ਇਹ ਅੱਜ ਦਾ ਜਿਹੜਾ ਧਰਨਾ ਜੀ, ਇਹ Punjab ਦੇ ਵਿੱਚ ਤਿੰਨ ਥਾਵਾਂ ਤੇ ਆ ਫਿਲਹਾਲ ਤਾਂ। ਸੁਨੀਲ ਜਾਖੜ ਉਹ ਜਿਹੜਾ ਪ੍ਰਧਾਨ ਹੈ ਬੀਜੇਪੀ ਦਾ, ਤੇ ਕੇਵਲ ਢਿੱਲੋਂ ਬਰਨਾਲਾ, ਤੇ ਪਟਿਆਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਨੇ, ਇਹਨਾਂ ਦੇ ਲਾਇਆ ਜਾਣਾ। ਇਹ ਦੋ ਦਿਨ ਦਾ ਹਜੇ ਤਾਂ ਸ਼ੁਰੂਆਤ ਤਾਂ ਦੋ ਦਿਨ ਦਾ ਪੱਕਾ, ਦਿਨ ਰਾਤ, ਰਾਤ ਨੂੰ ਵੀ ਅੱਜ ਇੱਥੇ ਹੀ ਰਹਿਣਾ ਅਸੀਂ। ਉਸ ਤੋਂ ਬਾਅਦ ਇਹ ਹੈ ਵੀ ਜੇ ਸੂਬੇ ਵੱਲੋਂ ਸਾਨੂੰ ਕੋਈ ਮੈਸੇਜ ਆਉਂਦਾ ਜਾਂ ਸਰਕਾਰ ਦਾ ਕੋਈ ਨਹੀਂ ਸਾਡੇ ਨਾਲ ਮਿਲਣ ਦਾ ਕੋਈ ਕਿਸੇ ਮੰਤਰੀ ਦਾ ਗੱਲਬਾਤ ਹੁੰਦੀ, ਤਾਂ ਅਸੀਂ ਇਸ ਨੂੰ ਲੰਮਾ ਵੀ ਕਰ ਸਕਦੇ।
Punjab 'ਚ ਟੋਲ ਪਲਾਜ਼ਾ ਵੀ?
Punjab ਦੇ ਵਿੱਚ ਅੱਜ ਸਤਾਰਾਂ ਤੇ ਅਠਾਰਾਂ ਵਾਸਤੇ ਦੋ ਦਿਨਾਂ ਵਾਸਤੇ ਟੋਲ ਵੀ ਪਰਚੀ ਫ੍ਰੀ ਕੀਤੀ ਜਾਊਗੀ। ਇਹਦੇ 'ਚ ਉਗਰਾਹਾਂ ਦਾ ਬੜਾ ਵੱਡਾ ਰੋਲ ਹੋਣਾ ਤੇ ਬਾਕੀ ਹੋਰ ਜਥੇਬੰਦੀਆਂ ਦਾ ਵੀ ਸਹਿਯੋਗ ਨਾਲ ਹੈ।
ਮੌਸਮ ਦੇ ਹਿਸਾਬ ਨਾਲ ਦੋ ਦਿਨ ਦੇ ਮੀਂਹ ਵੀ ਲਿਖਿਆ ਹੋਇਆ ਵਿੱਚ, ਤੇ ਕਿਸ ਤਰ੍ਹਾਂ ਦੇ ਤੁ- ਤੁਹਾਡੇ ਪ੍ਰਬੰਧ?
ਉਹ ਤਾਂ ਜੀ ਦੇਖੋ, ਜੋ ਸਾਡੇ ਨਾਲ ਸਰਕਾਰਾਂ ਵਿਤਕਰਾ ਕਰਦੀਆਂ ਨੇ, ਜੇ ਪਰਮਾਤਮਾ ਨੇ ਵੀ ਕਰਨਾ ਹੋਣਾ, ਮੀਂਹ ਹਨੇਰੀ ਆਊਗੀ, ਉਹ ਵੀ ਅਸੀਂ ਝੱਲਾਂਗੇ, ਪਰ ਅਸੀਂ ਇੱਥੋਂ ਜਾਣ ਵਾਲੇ ਨਹੀਂ ਉੱਠ ਕੇ। ਜੇ ਮੀਂਹ ਨੂੰ ਦੇਖ ਕੇ ਅਸੀਂ ਭੱਜਾਂਗੇ, ਇਹ ਗੱਲ ਨਹੀਂ ਹੈ। ਮੀਂਹ ਆਵੇ, ਹਨੇਰੀ ਆਵੇ, ਤਾਂ ਇੱਥੇ ਜਿੰਨਾ ਸਾਡਾ ਟਾਈਮ ਦਾ ਟਾਰਗੇਟ ਰੱਖਿਆ ਉਹਨੂੰ ਪੂਰਾ ਕਰਕੇ ਜਾ।
ਸ਼ਾਂਤੀਪੂਰਵਕ?
ਸ਼ਾਂਤੀਪੂਰਵਕ, ਬਿਲਕੁਲ ਸ਼ਾਂਤੀਪੂਰਵਕ ਹੋਊਗਾ। ਕੋਈ ਕਿਸੇ ਤਰ੍ਹਾਂ ਦੀ ਐਂਬੂਲੈਂਸ ਜਾਂ ਸਕੂਲ ਦੇ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵਿਆਹ ਸ਼ਾਦੀ ਜਾਂ ਮਰਗਤ ਵਾਲੇ ਅਦਾਰੇ ਨੇ, ਉਹਨਾਂ ਨੂੰ ਅਸੀਂ ਜਾਣ ਦੀ ਵੀ ਖੁੱਲ੍ਹ ਦੇਵਾਂਗੇ। ਅਸੀਂ ਇਸ ਤਰ੍ਹਾਂ ਦਾ ਕੋਈ ਵਿਵਹਾਰ ਨਹੀਂ ਕਰਨਾ ਜਿਹੜਾ ਕੋਈ ਮਤਲਬ ਅਨਲੀਗਲ ਹੋਵੇ, ਗੈਰ ਮਨੁੱਖੀ ਹੋਵੇ।
ਇਹ ਨੁਮਾਇੰਦੇ ਅਸੀਂ ਇਸ ਕਰਕੇ ਚੁਣੇ ਨੇ, ਇਹ ਬੀਜੇਪੀ ਦੇ ਇੱਕ ਤਾਂ ਵੱਡੇ ਚਿਹਰੇ ਨੇ। ਪੁਰਾਣੇ ਸਮਿਆਂ ਦੇ ਵਿੱਚ ਬੁੜੀਆਂ ਬਾਤ ਪਾਇਆ ਕਰਦੀਆਂ, ਕਹਿੰਦੇ ਵੀ ਅਹ, ਵੱਡੇ ਰਾਖਸ਼ ਨੂੰ ਮਾਰਨਾ, ਖਤਮ ਕਰਨਾ, ਉਹਨੂੰ ਡੇਗਣਾ ਹੈ, ਤਾਂ ਉਹਦੀ ਜਾਨ ਕਹਿੰਦੇ ਆ ਪੁਰਾਣੇ ਦਰਖਤ ਦੇ ਉੱਪਰ ਇੱਕ ਪਿੰਜਰਾ ਟੰਗਿਆ ਹੋਇਆ, ਉਹ ਪਿੰਜਰੇ ਦੇ ਵਿੱਚ ਉਹਦੀ ਜਾਨ ਹੈ। ਅਸੀਂ ਇਹ ਸਮਝਦੇ ਹਾਂ ਵੀ ਬੀਜੇਪੀ ਦੀ ਜਾਨ ਉਹਦੇ ਅਹ, ਜਿਹੜੇ Punjab ਦੇ ਮੰਤਰੀ ਨੇ, ਵੱਡੇ ਚਿਹਰੇ ਨੇ, ਉਹਨਾਂ ਦੇ ਵਿੱਚ ਹੈ। ਉਸੇ ਤਰ੍ਹਾਂ ਜਿਵੇਂ ਉਦੋਂ ਤੋਤੇ ਦੀਆਂ ਲੱਤਾਂ ਮਰੋੜਿਆ ਕਰਦੇ, ਰਾਖਸ਼ ਨੂੰ ਛੇਕ ਪਹੁੰਚਿਆ ਕਰਦਾ, ਉਸ ਤਰ੍ਹਾਂ ਉਸ ਕਰਕੇ ਅਸੀਂ ਇਹਨਾਂ ਨੂੰ ਚੁਣਿਆ ਹੈ, ਕਿਉਂਕਿ ਇਹ ਬੀਜੇਪੀ ਦੇ ਵੱਡੇ ਚਿਹਰੇ ਨੇ। ਜੇ ਅੱਜ ਇਹਨਾਂ ਨੂੰ ਘੇਰਦੇ ਆ, ਮਾਨਸਿਕ ਤੌਰ ਤੇ ਦੇਖਦੇ ਆ, ਤਾਂ ਬੀਜੇਪੀ ਨੂੰ ਇਹਦਾ ਸੇਕ ਲੱਗਣਾ ਹੈ। ਇਹ ਗੱਲਾਂ ਦੇ ਵਿੱਚੋਂ ਅਸੀਂ ਬੀਜੇਪੀ ਦੇ ਜਿਹੜੇ ਅਹ, ਵੱਡੇ ਚਿਹਰੇ ਨੇ, ਉਹ ਚੁਣੇ ਨੇ।